ਬਲਾਕ ਸਮਤੀ ਦੇ ਜ਼ਿਲ੍ਹਾ ਪਰਿਸ਼ਦ ਦੀਆਂ ਹੋਣ ਵਾਲੀਆਂ ਚੋਣਾਂ ਦੇ ਵਿੱਚ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਰੁੜਕਾ ਵਿੱਚ ਇੱਕ ਨਵੀਂ ਮਿਸਾਲ ਮਿਲੀ, ਜਿੱਥੇ ਕਿ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕੋ ਟੈਂਟ ਦੇ ਵਿੱਚ ਆਪਣੇ ਪੋਲਿੰਗ ਬੂਥ ਲਗਾਇਆ ਗਿਆ। ਪਿੰਡ ਰੁੜਕਾ ਵਿੱਚ ਆਮ ਆਦਮੀ ਪਾਰਟੀ ਤੋਂ ਦਲਜੀਤ ਸਿੰਘ ਕਾਕਾ ਖੜੇ ਹੋਏ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਗੁਰਮੁਖ ਸਿੰਘ ਭਾਵੇਂ ਚੋਣ ਮੈਦਾਨ ਦੇ ਵਿੱਚ ਨੇ, ਪਰ ਦੋਵਾਂ ਨੇ ਇੱਕੋ ਟੈਂਟ ਵਿੱਚ ਆਪਣਾ ਪੋਲਿੰਗ ਬੂਥ ਲਾਇਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਗੁਰਮੁਖ ਸਿੰਘ ਨੇ ਗੱਲ ਕਰਦਿਆਂ ਦੱਸਿਆ ਕਿ ਉਹਨਾਂ ਦੇ ਪਿੰਡ ਵਿੱਚ ਚੋਣਾਂ ਤੇ ਪਾਰਟੀਆਂ ਨੂੰ ਲੈ ਕੇ ਭਾਵੇਂ ਵੱਖ-ਵੱਖ ਵਿਚਾਰ ਨੇ, ਪਰ ਉਹ ਪਿੰਡ ਦੀ ਸਾਂਝ ਹਮੇਸ਼ਾ ਕਾਇਮ ਰੱਖਣ ਦੇ ਲਈ ਇਕੱਠੇ ਨੇ। ਉਹਨਾਂ ਕਿਹਾ ਕਿ ਕੋਈ ਵੀ ਵੋਟਰ ਕਿਸੇ ਵੀ ਪਾਰਟੀ ਨੂੰ ਵੋਟ ਪਾ ਸਕਦਾ ਹੈ, ਪਰ ਉਹ ਕਦੇ ਵੀ ਪਿੰਡ ਦਾ ਮਾਹੌਲ ਖਰਾਬ ਨਹੀਂ ਕਰਦੇ। ਉਹ ਪਿੰਡ ਵਿੱਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਦੂਸਰੇ ਦੇ ਨਾਲ ਭਾਈਚਾਰਕ ਸਾਂਝ ਬਣਾਈ ਰੱਖਦੇ ਨੇ ਅਤੇ ਸਿਆਸੀ ਵਿਚਾਰ ਬੇਸ਼ੱਕ ਪਿੰਡ ਵਿੱਚ ਅਲੱਗ-ਅਲੱਗ ਨੇ, ਪਰ ਪਿੰਡ ਦਾ ਆਪਸੀ ਭਾਈਚਾਰਾ ਉਹਨਾਂ ਦਾ ਇੱਕ ਖਾਸ ਹੈ।
ਚਲੋ ਜੀ, ਸਟਾਰਟ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸੀਂ ਅੱਜ ਇਲੈਕਸ਼ਨ ਦੇ ਵਿੱਚ ਸਾਰੀਆਂ ਪਾਰਟੀਆਂ ਇੱਕ ਥਾਵੇਂ ਖੜ੍ਹੇ ਹਾਂ, ਸਾਡਾ ਕੋਈ ਮਤਭੇਦ ਨਹੀਂ। ਬਹੁਤ ਸ਼ਾਂਤੀ ਸੁਭਾਅ ਨਾਲ ਇਲੈਕਸ਼ਨ ਹੋ ਰਿਹਾ ਹੈ। ਬਾਕੀ ਸਭ ਠੀਕ ਠਾਕ ਹੈ। ਸਾਰੀਆਂ ਪਾਰਟੀਆਂ ਵੱਲੋਂ ਧੰਨਵਾਦ।
ਬਟ।